ਪਿੰਡ ਨੁਕੇਰੀਆਂ ਦੇ ਨਰੇਗਾ ਕਾਮਿਆਂ ਨੇ ਅੱਜ ਜਲਾਲਾਬਾਦ ਦੇ ਮਨਰੇਗਾ ਦਫ਼ਤਰ ਦੇ ਅੱਗੇ ਲਗਾਇਆ ਧਰਨਾ ਅਤੇ ਨਰੇਗਾ ਦੇ ਅਧਿਕਾਰੀਆਂ ਦੇ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪਿੰਡ ਨੁਕੇਰੀਆਂ ਦੇ ਵਿੱਚ ਨਰੇਗਾ 'ਚ ਕੰਮ ਕਰਦੇ ਕੁਝ ਕਾਮਿਆਂ ਦੇ ਵੱਲੋਂ ਨਰੇਗਾ ਦਫ਼ਤਰ ਦੇ ਅੱਗੇ ਅੱਜ ਧਰਨਾ ਲਗਾਇਆ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਨਰੇਗਾ ਦੇ ਕੁਝ ਕਾਮਿਆਂ ਨੂੰ ਅਜੇ ਤੱਕ ਕੰਮ ਹੀ ਨਹੀਂ ਦਿੱਤਾ ਗਿਆ ਅਤੇ ਇਹ ਵੀ ਕਿਹਾ ਕਿ ਨਰੇਗਾ ਦੇ ਵਿੱਚ ਜੋ ਕੰਮ ਕਰਵਾਉਣ ਲਈ ਮੇਟ ਲਗਾਏ ਜਾਂਦੇ ਨੇ, ਉਹਨਾਂ ਦੀ ਜਗ੍ਹਾ ਨਵੇਂ ਮੇਟ ਬਣਾਏ ਗਏ ਹਨ, ਜਿਨ੍ਹਾਂ ਨੂੰ ਕਦੇ ਅਜੇ ਤੱਕ ਨਰੇਗਾ ਦੇ ਵਿੱਚ ਕੰਮ ਕਰਦੇ ਦੇਖਿਆ ਹੀ ਨਹੀਂ ਅਤੇ ਜਿਨ੍ਹਾਂ ਦੇ ਵੱਲੋਂ ਪਿਛਲੇ 6 ਦਿਨਾਂ ਦੇ ਕੰਮ ਦੇ ਵਿੱਚ ਕਈ ਨਜਾਇਜ਼ ਹਾਜ਼ਰੀਆਂ ਵੀ ਪਾਈਆਂ ਗਈਆਂ ਨੇ। ਤਾਂ ਉਸ ਨਜਾਇਜ਼ ਹਾਜ਼ਰੀਆਂ ਦਾ ਇਹਨਾਂ ਦੇ ਕੋਲ ਸਬੂਤ ਵੀ ਦੇਖਿਆ ਗਿਆ। ਤਾਂ ਉਹ ਆਪਾਂ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ।
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਰੇਗਾ ਵਰਕਰ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਦਲਿਤ ਦਾਸਤਾ ਵਿਰੋਧੀ ਅੰਦੋਲਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਰੇਗਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਧਾਨ ਜੀ, ਕੀ ਮਸਲਾ ਹੈ ਅੱਜ ਤੁਸੀਂ ਧਰਨੇ ਤੇ ਬੈਠੇ ਹੋ ਬੀਡੀਓ ਦਫ਼ਤਰ ਵਿਖੇ?
ਜੀ, ਇਹ ਮਸਲਾ ਹੈ ਜੀ ਪਿੰਡ ਨੁਕੇਰੀਆਂ, ਬਲਾਕ ਜਲਾਲਾਬਾਦ ਦੇ ਵਿੱਚ, ਜਿੱਥੇ ਅਸੀਂ ਅੱਜ ਬੀਡੀਓ ਆਫਿਸ ਜਲਾਲਾਬਾਦ ਵਿੱਚ ਬੈਠੇ ਹਾਂ ਅਸੀਂ। ਇਹਨਾਂ ਨਰੇਗਾ ਕਿਰਤੀਆਂ ਨੇ ਅੱਜ 1 ਮਹੀਨਾ 5 ਦਿਨ ਹੋ ਗਏ ਜਿਹੜੀ ਕਿ ਵਰਕ ਡਿਮਾਂਡ ਦਿੱਤੀ ਹੈ, ਨਰੇਗਾ ਕਿਰਤੀਆਂ ਤੋਂ ਕੰਮ ਦੀ ਮੰਗ ਕੀਤੀ ਗਈ ਹੈ, ਜਿਸ ਦੇ ਆਧਾਰ ਤੇ ਅੱਜ ਨਾ ਤਾਂ ਇਹਨਾਂ ਨੂੰ ਕੰਮ ਮਿਲਿਆ ਔਰ ਨਾ ਹੀ ਇੱਥੇ ਕੋਈ ਸੁਚਾਰੂ ਢੰਗ ਨਾਲ ਸੁਣਾਈ ਕਰ ਰਿਹਾ। ਅਸੀਂ ਕੱਲ੍ਹ ਦੇ ਇੱਥੇ ਪਰੇਸ਼ਾਨ ਹੋ ਰਹੇ ਹਾਂ। ਇਹਨਾਂ ਦੀ ਜਿਹੜੀ ਡਿਮਾਂਡ ਦਿੱਤੀ ਹੋਈ ਹੈ, ਜਿਹੜਾ ਏਪੀਓ ਸਾਹਿਬ ਸੰਦੀਪ ਕੁਮਾਰ ਜੀ ਹੈ, ਉਹ ਕਹਿੰਦੇ ਮੈਂ ਨੋਟਿੰਗ ਵਗੈਰਾ ਕਰਕੇ ਸਾਰਾ ਸੈਟਿੰਗ ਗ੍ਰਾਮ ਸੇਵਕ ਦੇ ਹੈਂਡ ਕਰਤੀ ਹੈ। ਹੁਣ ਉਹ ਗ੍ਰਾਮ ਰੁਜ਼ਗਾਰ ਸੇਵਕ ਮਨਾ ਕਰ ਰਿਹਾ ਮੇਰੇ ਕੋਲ ਨਹੀਂ ਹੈ, ਤੀਸਰਾ ਕਰ ਰਿਹਾ ਮਨਾ ਕਰ ਰਿਹਾ ਮੇਰੇ ਕੋਲ ਨਹੀਂ ਹੈ, ਚੌਥਾ ਗ੍ਰਾਮ ਸੇਵਕ ਕਰ ਰਿਹਾ ਮੇਰੇ ਕੋਲ ਨਹੀਂ ਹੈ। ਹੁਣ ਇਹਨਾਂ ਦੇ ਆਫਿਸ ਦੇ ਵਿੱਚੋਂ ਇਹਨਾਂ ਨਰੇਗਾ ਕਿਰਤੀਆਂ ਦੇ ਜਿਹੜੇ ਕੰਮ ਦੀ ਭਰੀ ਹੋਈ ਡਿਮਾਂਡ ਸੀ, ਉਹ ਇੱਥੋਂ ਗਾਇਬ ਹੋ ਚੁੱਕੀ ਹੈ, ਜਿਸ ਦੇ ਆਧਾਰ ਤੇ ਅਸੀਂ ਅੱਜ ਧਰਨਾ ਲਗਾਇਆ ਹੈ। ਔਰ ਦੂਸਰਾ ਇੱਥੇ ਇਹ ਗੱਲ ਹੈ ਵੀ ਜਿੰਨਾ ਵੀ ਇੱਥੇ ਕਰਪਟ ਪ੍ਰਸ਼ਾਸਨ ਜਿਹੜਾ ਹੈ, ਨਰੇਗਾ ਦਾ ਜਿਹੜਾ ਪ੍ਰਸ਼ਾਸਨ ਹੈ, ਇਹਨੂੰ ਮੈਂ ਕਰਪਟ ਕਹੂੰਗਾ ਕਿਉਂਕਿ ਇਹ ਪਿੰਡਾਂ ਦੇ ਸਰਪੰਚਾਂ ਦੇ ਮੁਤਾਬਕ ਚੱਲਣ ਵਾਲਾ ਹੈ। ਜਦ ਕਿ ਨਰੇਗਾ ਕਾਮਿਆਂ ਨੇ ਨਰੇਗਾ ਦਾ ਕੰਮ ਕਰਨਾ, ਨਰੇਗਾ ਦੇ ਵਿੱਚ ਹੀ ਜਿਹੜਾ ਕਿ ਮੇਟ ਨਿਯੁਕਤ ਕਰਨਾ ਹੈ, ਤਾਂ ਨਰੇਗਾ ਕਿਰਤੀਆਂ ਵਿੱਚੋਂ ਹੀ ਮੇਟ ਨਿਯੁਕਤ ਕੀਤਾ ਜਾਵੇ। ਹੁਣ ਇੱਥੇ ਪਿੰਡ ਨੁਕੇਰੀਆਂ ਦੀ ਗੱਲ ਕਰ ਰਿਹਾ ਮੈਂ। ਨੁਕੇਰੀਆਂ ਪਿੰਡ ਦੇ ਵਿੱਚ ਸਰਪੰਚ ਸਾਹਿਬ ਨੇ ਆਪ ਦੇ ਮੇਟ ਨਿਯੁਕਤ ਕਰਕੇ ਸਰਪੰਚ ਸਾਹਿਬ ਦੇ ਆਪ ਦੇ ਬੇਟੇ ਦੀ ਵੀ ਹਾਜ਼ਰੀ ਪੈ ਰਹੀ ਹੈ। 6 ਦਿਨਾਂ ਦੇ ਵਿੱਚ ਤਕਰੀਬਨ 130 ਤੋਂ ਲੱਗ ਕੇ 35 ਨਜਾਇਜ਼ ਹਾਜ਼ਰੀਆਂ ਜਿਹੜੀ ਅਸੀਂ ਪਕੜ ਕੇ ਬੈਠੇ ਹੋਏ ਹਾਂ। ਇਹਨਾਂ ਉੱਪਰ ਅੱਜ ਜਿਹੜੇ ਕਿ ਜਿਹੜੇ ਪੁਰਾਣੇ ਮੇਟ ਖਾਰਜ ਕੀਤੇ ਹੈ, ਮੈਂ ਇਹਨਾਂ ਨੂੰ ਕਹਿ ਰਿਹਾ ਵੀ ਜੇਕਰ ਇਹਨਾਂ ਮੇਟਾਂ ਨੇ ਕੋਈ ਕਿਸੇ ਤਰ੍ਹਾਂ ਦੀ ਨਜਾਇਜ਼ ਹਾਜ਼ਰੀ ਜਾਂ ਕਿਸੇ ਕੋਲ ਪੈਸਾ ਲਿਆ ਹੈ, ਤਾਂ ਮੈਨੂੰ ਇਹਦਾ ਸਾਬਤ ਕੀਤਾ ਜਾਵੇ, ਤਾਂ ਮੈਂ ਇਹਨਾਂ ਤੇ ਖੁਦ ਵੀ ਕਾਰਵਾਈ ਕਰਾਊਂਗਾ।
ਜਿਹੜੇ ਨਰੇਗਾ ਦੇ ਮੇਟ ਨਵੇਂ ਬਣਾਏ ਨੇ, ਉਹਨਾਂ ਦੇ ਉਹ ਵੀ ਪਹਿਲਾਂ ਨਰੇਗਾ ਹੀ ਕੰਮ ਕਰਦੇ ਸੀ?
ਦੇਖੋ ਜੀ, ਉਹ ਕੰਮ ਨਹੀਂ ਕਰਦੇ ਸੀ ਤੇ ਹੁਣ ਕੀ ਇਹ ਸਾਰਾ ਮਾਮਲਾ ਵੋਟਾਂ ਦਾ ਆ ਗਿਆ। ਜਿਹੜਾ ਜਿਹੜੇ ਪਾਰਟੀ ਬਾਜੀ ਨੂੰ ਇਹ ਧਿਆਨ 'ਚ ਰੱਖਦੇ ਹੋਏ ਸਰਪੰਚ ਨੇ, ਇਹਨਾਂ ਨੇ ਸ਼ਾਇਦ ਵੋਟਾਂ ਹੁਣ ਸਰਪੰਚ ਨੂੰ ਨਹੀਂ ਪਾਈਆਂ ਹੋਣਗੀਆਂ, ਕਿਸੇ ਹੋਰ ਸਰਪੰਚ ਨੂੰ ਪਾਈਆਂ ਹੋਣਗੀਆਂ, ਤਾਂ ਇਹ ਸਰਪੰਚ ਉਹਨਾਂ ਨਾਲ ਵਿਰੋਧ ਕਰਕੇ ਆਪਦੇ ਨਵੇਂ ਮੇਟ ਨਿਯੁਕਤ ਕੀਤੇ ਹੈ।
ਅੱਛਾ ਜੀ।
ਤਾਂ ਇਸ ਕਰਕੇ ਅਸੀਂ ਅੱਜ ਧਰਨਾ ਲਗਾਇਆ ਵੀ ਆਹ ਜਿਹੜੇ ਸਬੂਤ ਇਕੱਠੇ ਕੀਤੇ, ਇਹ ਸਾਰੇ ਨਕੇਰੀਆਂ ਪਿੰਡ ਦੇ ਆ, ਜਿਨ੍ਹਾਂ ਹਰੇਕ ਪੇਪਰ ਦੇ ਵਿੱਚ ਜਿਹੜੇ 6 ਦਿਨ ਦੇ ਮਸਟਰ ਨਿਕਲੇ ਸੀ, ਹਰੇਕ ਪੇਪਰ ਦੇ ਵਿੱਚ 2 4 2 4 ਨਜਾਇਜ਼ ਹਾਜ਼ਰੀਆਂ ਪਾਈਆਂ ਹੋਈਆਂ।
ਜੀ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮਾਨ ਸਰਕਾਰ ਨੇ ਕਿਹਾ ਸੀ ਮੇਰੀ ਸਰਕਾਰ ਆਉਣ ਤੇ ਵੀ ਕੋਈ ਕਿਸੇ ਤਰ੍ਹਾਂ ਦਾ ਧਰਨਾ ਨਹੀਂ ਲੱਗੇਗਾ। ਮੈਂ ਇੱਥੇ ਮਾਨ ਸਰਕਾਰ ਨੂੰ ਦਾਅਵੇ ਨਾਲ ਕਹਿ ਰਿਹਾ ਵੀ ਤੁਹਾਡੀ ਸਰਕਾਰ ਆਉਣ ਤੇ ਉਸ ਤੋਂ ਜ਼ਿਆਦਾ, ਮੈਂ 10 ਗੁਣਾ ਤੱਕ ਵੀ ਕਹਿ ਲਓ, 20 ਗੁਣਾ ਤੱਕ ਜ਼ਿਆਦਾ ਧਰਨੇ ਲੱਗ ਰਹੇ ਹੈ। ਕੋਈ ਅਧਿਕਾਰੀ ਇੱਥੇ ਕੰਮ ਕਰਕੇ ਖੁਸ਼ ਨਹੀਂ ਹੈ, ਸਿਰਫ ਪੈਸਿਆਂ ਦੀ ਦੌੜ ਹੈ, ਪੈਸਾ ਦਿਓ ਤੇ ਇਹਨਾਂ ਤੋਂ ਕੰਮ ਕਰਵਾਓ।
ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ?
ਮੈਂ ਪਿੰਡ ਨੁਕੇਰੀਆਂ ਤੋਂ ਬਲਵੀਰ ਰਾਮ ਪ੍ਰਧਾਨ।
ਕੀ ਮਸਲਾ ਕੀ ਅੱਜ ਜੋ ਤੁਸੀਂ ਧਰਨਾ ਲਗਾਇਆ? ਦੱਸ ਰਹੇ ਨੇ ਪ੍ਰਧਾਨ ਜੀ ਕਿ ਨੁਕੇਰੀਆਂ ਦੇ ਵਿੱਚ ਨਰੇਗਾ ਨੂੰ ਲੈ ਕੇ ਕੋਈ ਵਿਵਾਦ ਸ਼ੁਰੂ ਹੋਇਆ।
ਮਸਲਾ ਇਹ ਹੀ ਜੀ, ਸਰਪੰਚ ਸਾਹਿਬ ਪਾਰਟੀ ਬਾਜੀ ਨੂੰ ਮੁੱਖ ਰੱਖਦੇ ਹੋਏ ਜਿਹੜੇ ਚਾਰ ਪਹਿਲਾਂ ਚੱਲ ਰਹੇ ਸੀ ਮੇਟ, ਉਹਨਾਂ ਨੂੰ ਹਟਾਇਆ ਗਿਆ ਹੈ, ਨਵੇਂ ਮੇਟ ਲਗਾਏ ਗਏ ਨੇ। ਤੇ ਅਸੀਂ ਜਿਹੜਾ ਮੇਟਾਂ ਨੇ, ਪੁਰਾਣਿਆਂ ਮੇਟਾਂ ਨੇ ਜਿਹੜੀ ਐਪਲੀਕੇਸ਼ਨ ਵੀ ਦਿੱਤੀ ਸੀ, ਉਹ ਅੱਜ ਪ੍ਰਧਾਨ ਜੀ ਨੇ ਦੱਸਿਆ 1 ਮਹੀਨਾ 5 ਦਿਨ ਹੋ ਗਏ ਨੇ। ਉਹ ਇੱਥੇ ਅਸੀਂ ਸੰਦੀਪ ਜੀ ਨੂੰ ਪੁੱਛਿਆ ਕਿ ਏਪੀਓ ਸਾਹਿਬ ਨੂੰ, ਉਹ ਕਹਿੰਦਾ ਮੈਂ ਉਸ ਨੂੰ ਦੇਤੀ, ਦੂਜਾ ਕਹਿੰਦਾ ਦੂਜੇ ਕੋਲ ਹੈ, ਤੀਜਾ ਕਹਿੰਦਾ ਤੀਜੇ ਕੋਲ। ਉਹ ਸਾਡਾ ਜਿਹੜਾ ਐਪਲੀਕੇਸ਼ਨ ਵੀ ਨਹੀਂ ਮਿਲ ਰਹੀ। ਤੇ ਦੂਜਾ ਨੰਬਰ ਜੀ, ਸਾਡਾ ਜਿਹੜਾ ਪਿੰਡ ਦੇ ਵਿੱਚ ਇਹ ਪਾਰਟੀ ਬਾਜੀ ਨਹੀਂ ਬਣਨੀ ਚਾਹੀਦੀ ਤੇ ਸਾਨੂੰ ਵੀ ਕੰਮ ਦਿੱਤਾ ਜਾਵੇ ਤੇ ਨਿਯੁਕਤ ਕੀਤਾ ਜਾਵੇ ਮੇਟਾ ਪੁਰਾਣਾ।
ਇਹ ਪ੍ਰਧਾਨ ਜੀ ਕਹਿੰਦੇ ਨਜਾਇਜ਼ ਹਾਜ਼ਰੀਆਂ ਪਾਈਆਂ ਗਈਆਂ ਨੇ ਪਿਛਲੇ 6 ਦਿਨਾਂ 'ਚ।
ਹਾਂਜੀ, ਨਜਾਇਜ਼ ਪਾਈਆਂ ਗਈਆਂ ਜੀ, ਨਜਾਇਜ਼ ਹਾਜ਼ਰੀਆਂ।
ਉਦੋਂ ਨਹੀਂ ਤੁਸੀਂ ਕੋਈ ਗੱਲਬਾਤ ਕੀਤੀ ਸਰਪੰਚ ਸਾਹਿਬ ਨਾਲ ਕਿ ਨਜਾਇਜ਼ ਹਾਜ਼ਰੀਆਂ?
ਉਦੋਂ ਇਲੈਕਸ਼ਨ ਸਾਨੂੰ ਵੇਖੋ ਜੀ, ਅਸੀਂ ਮਸਟਰੋਲ ਇਹਨਾਂ ਦਾ ਚੱਲਦਾ ਰਿਹਾ ਹੈ। ਅਸੀਂ ਜਿਹੜੀ ਰੋਜ਼ ਹਾਜ਼ਰੀ ਹੁੰਦੀ ਸੀ, ਉਹ ਅਸੀਂ ਪੇਪਰ ਕਢਾ ਕੇ ਉਹਨਾਂ ਉੱਪਰ ਨਿਸ਼ਾਨੀਆਂ ਲਗਾ ਦਿੱਤੀਆਂ ਨੇ ਵੀ ਆਹ ਗਲਤ ਤੇ ਆਹ ਗਲਤ ਹੈ। ਖੁਦ ਹੀ ਕੋਈ ਤਾਂ ਭਰਾ ਦੇ ਥਾਂ ਤੇ ਕਰਾਈ ਜਾਂਦਾ ਹੈ, ਕੋਈ ਮਾਂ ਦੀ ਥਾਂ ਧੀ ਕਰਾਈ ਜਾਂਦੀ ਹੈ। ਵਿੱਚ ਸਾਰਾ 115 ਪੰਨੇ ਹੈਗੇ ਨੇ ਸਾਡੇ ਕਢਾਏ ਗਏ ਜੀ 6।
ਤੇ ਫਿਰ ਇਹਦਾ ਮਤਲਬ ਵੀ ਸਰਪੰਚ ਦੇ ਨਾਲ ਨਾਲ ਇਹ ਨਰੇਗਾ ਡਿਪਾਰਟਮੈਂਟ ਵੀ ਜ਼ਿੰਮੇਵਾਰ ਹੈ ਇਸ ਚੀਜ਼ ਦਾ ਜਿਹੜੀਆਂ ਨਜਾਇਜ਼ ਹਾਜ਼ਰੀਆਂ ਪਾਈਆਂ।
ਹਾਂਜੀ, ਦੋਵੇਂ ਹੀ, ਹਾਂਜੀ, ਦੋਵੇਂ ਨਜਾਇਜ਼ ਜਿਹੜੇ ਹਾਜ਼ਰੀਆਂ ਪਏ ਨੇ, ਦੋਵੇਂ ਨਰੇਗਾ ਜਿਹੜੇ ਨੇ ਅਫਸਰ, ਇਹ ਵੀ ਜ਼ਿੰਮੇਵਾਰ ਨੇ ਤੇ ਸਰਪੰਚ ਸਾਹਿਬ ਨੇ ਵੈਰੀਫਾਈ ਕਰਨਾ ਹੁੰਦਾ ਹੈ ਵੀ ਇਹ ਗਲਤ ਕੰਮ ਹੋ ਰਿਹਾ ਕਿ ਸਹੀ ਹੋ ਰਿਹਾ ਹੈ। ਉਹ ਵੀ ਵਿੱਚੇ ਤਾਂ ਵਿੱਚੇ ਮੇਟ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕੰਮ ਕਰਾਂਗੇ ਜੀ, ਜਿਹੜਾ ਕੰਮ ਪੁਰਾਣੇ ਜਿਨ੍ਹਾਂ ਦੇ ਮੇਟ ਨੇ ਐਲੀਗੇਸ਼ਨ ਕੋਈ ਲਾਵੇ, ਉਹਨਾਂ ਨੂੰ ਫਿਰ ਐਲੀਗੇਸ਼ਨ ਲਾ ਕੇ ਹਟਾਇਆ ਜਾਵੇ ਤੇ ਸਾਨੂੰ ਵੀ ਮਨਰੇਗਾ ਦਾ ਕੰਮ ਦਿੱਤਾ ਜਾਵੇ ਤੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ ਪ੍ਰਸ਼ਾਸਨ ਦੇ ਵੀ ਤੇ ਸਰਪੰਚ ਸਾਹਿਬ ਦੇ ਵੀ।
ਕੀ ਨਾਮ ਹੈ ਤੇ ਕਿਹੜੇ ਡਿਪਾਰਟਮੈਂਟ ਤੋਂ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਨਰੇਗਾ ਏਪੀਓ ਬਲਾਕ ਜਲਾਲਾਬਾਦ ਹੈ।
ਸਾਰੇ ਮਸਲਾ ਕੀ ਹੈ ਨੁਕੇਰੀਆਂ ਪਿੰਡ ਦੇ ਲੋਕਾਂ ਨੇ ਜਿਹੜਾ ਧਰਨਾ ਲਾਇਆ?
ਸਰ, ਨੁਕੇਰੀਆਂ ਪਿੰਡ ਦਾ ਮਸਲਾ ਹੈ, ਇਹਨਾਂ ਦੇ ਕੁਝ ਵਰਕਰ ਹੈਗੇ ਜਿਨ੍ਹਾਂ ਨੂੰ ਪੰਚਾਇਤ ਵੱਲੋਂ ਕੰਮ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਦੀ ਡਿਮਾਂਡ ਹੈ ਜਿਹੜੀ ਸਾਡੇ ਦਫ਼ਤਰ ਵਿਖੇ ਪ੍ਰਾਪਤ ਹੋਈ ਸੀ।
ਜੀ।
ਦਫ਼ਤਰ ਵੱਲੋਂ ਕਾਰਵਾਈ ਕਰਕੇ ਚਿੱਠੀ ਪੱਤਰ ਕੱਢ ਕੇ ਤੇ ਗ੍ਰਾਮ ਪੰਚਾਇਤ ਨੂੰ ਪਿੰਡ ਦੇ ਬੰਦਿਆਂ ਦੀ ਵੈਰੀਫਿਕੇਸ਼ਨ ਕਰਨ ਤੇ ਵੈਰੀਫਾਈ ਕਰਨ ਦੇ ਲਈ ਥਰੂ ਸਾਡਾ ਗ੍ਰਾਮ ਰੋਜ਼ਗਾਰ ਸੇਵਕ ਹੁੰਦਾ, ਉਹਦੇ ਰਾਹੀਂ ਦਿੱਤੀ ਗਈ ਸੀ ਪਿੰਡ ਨੂੰ।
ਇਹ ਕਹਿੰਦੇ ਨੇ ਨਜਾਇਜ਼ ਹਾਜ਼ਰੀਆਂ ਵੀ ਪਾਈਆਂ 6 ਦਿਨਾਂ 'ਚ।
ਇਹ ਸਰ ਜਿਹੜੀ ਹਾਜ਼ਰੀ ਉਹ ਮੇਟ ਵੱਲੋਂ ਆਨਲਾਈਨ ਲਗਾਈ ਜਾਂਦੀ ਹੈ, ਜੋ ਵੀ ਹੈਗੀ ਹੈ ਉਹ ਇਹ ਸ਼ਿਕਾਇਤ ਜਿਹੜੀ ਰਿਟਰਨ ਵਿੱਚ ਕਰ ਦੇਣ ਤੇ ਅਸੀਂ ਜੋ ਵੀ ਕਾਰਵਾਈ ਉਹ ਅਮਲ ਵਿੱਚ ਲਿਆਵਾਂਗੇ।
ਹੂੰ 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 ਨਹੀਂ, ਜਿਹੜੀਆਂ ਸਰ ਨਜਾਇਜ਼ ਹਾਜ਼ਰੀਆਂ ਪੈਂਦੀਆਂ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ?
ਹਾਂਜੀ, ਇਹਨਾਂ ਦਾ ਸਰ ਮੇਨ ਜਿਹੜਾ ਹੈ ਮੇਟ ਪਿੰਡਾਂ 'ਚ ਰੱਖੇ ਹੋਏ ਨੇ, ਜੋ ਕਿ ਹਾਜ਼ਰੀਆਂ ਆਨਲਾਈਨ ਆਦੇ ਐਮਐਮ ਐਪ ਚੱਲਦਾ ਸਾਡਾ ਨਰੇਗਾ ਤੇ, ਜੋ ਆਨਲਾਈਨ ਹਾਜ਼ਰੀ ਲੱਗਦੀ ਹੈ ਉਹਦੇ ਤੇ ਹਾਜ਼ਰੀਆਂ ਲਾਉਂਦੇ।
ਹੂੰ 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 ਹੂੰ।
ਜੋ ਵੀ ਮੇਟ ਗਲਤ ਹਾਜ਼ਰੀ ਲਾਉਂਦਾ ਹੈ, ਉਹ ਸਾਡੇ ਵੱਲੋਂ ਪਹਿਲਾਂ ਹੀ ਉਹਦਾ ਫਾਰਮ ਭਰਵਾ ਲਿਆ ਜਾਂਦਾ, ਜੋ ਮੇਰੇ ਵੱਲੋਂ ਜੋ ਵੀ ਹਾਜ਼ਰੀ ਲਗਾਈ ਮਤਲਬ ਸਹੀ ਹੈ, ਜੋ ਵੀ ਗਲਤ ਕਰਾਂਗਾ ਮੈਂ ਜ਼ਿੰਮੇਵਾਰ ਹੋਵਾਂਗਾ।
ਸਰ, ਕਈਆਂ ਥਾਵਾਂ ਤੇ ਦੇਖਣ ਜਾਂਦਾ ਨਰੇਗਾ ਮਜ਼ਦੂਰ ਜਿਸ ਤਰ੍ਹਾਂ ਕੰਮ ਕਰਦੇ ਨੇ, ਕੰਮ ਦੀ ਡਿਮਾਂਡ ਕੀਤੀ ਜਾਂਦੀ ਹੈ, ਪਰ ਜਿਹੜੀ ਕਾਨੂੰਨੀ ਦਾਇਰੇ ਮੁਤਾਬਕ ਕੰਮ ਨਹੀਂ ਕੀਤਾ ਜਾਂਦਾ ਬਿਲਕੁਲ ਹੀ।
ਸਰ, ਕਾਨੂੰਨੀ ਦਾਇਰੇ ਮੁਤਾਬਿਕ ਹੁਣ ਗ੍ਰਾਮ ਪੰਚਾਇਤਾਂ ਪਹਿਲਾਂ, ਇਸ ਤੋਂ ਪਹਿਲਾਂ ਇਲੈਕਸ਼ਨ ਨਹੀਂ ਹੋਏ ਸੀ ਤਾਂ ਪ੍ਰਬੰਧਕਾਂ ਰਾਹੀਂ ਕਿਸੇ ਵੀ ਪਿੰਡ ਦਾ ਜੋ ਵੀ ਮਜ਼ਦੂਰ ਕੰਮ ਦੀ ਡਿਮਾਂਡ ਕਰਦਾ ਸੀ, ਸਾਡੇ ਵੱਲੋਂ ਕੰਮ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਂਦਾ ਸੀ। ਬਟ ਹੁਣ ਗ੍ਰਾਮ ਪੰਚਾਇਤਾਂ ਬਣਨ ਕਰਕੇ ਕੁਝ ਇਸ਼ੂ ਪ੍ਰਾਪਤ ਹੋ ਰਹੇ, ਜਿਵੇਂ ਪਾਰਟੀ ਵਿੱਚ ਪਿੰਡ 'ਚ ਪਾਰਟੀਬਾਜ਼ੀ ਹੋਣ ਕਰਕੇ ਜਾਂ ਹੋਰ ਕੋਈ ਇਸ਼ੂ ਹੋਣ ਕਰਕੇ ਕਈ ਵਾਰੀ ਕਈ ਲੇਬਰ ਨੂੰ ਕੰਮ ਨਹੀਂ ਮਿਲ ਪਾਉਂਦਾ।
ਪੋਰਟਲ, ਜਦੋਂ ਪੋਰਟਲ ਦੇ ਉੱਤੇ ਹਾਜ਼ਰੀ ਪਾਈ ਜਾਂਦੀ ਤੇ ਪੋਰਟਲ ਤੁਹਾਡੇ ਵਿਭਾਗ ਵੱਲੋਂ ਚੈੱਕ ਨਹੀਂ ਕੀਤਾ ਜਾਂਦਾ ਵੀ ਇੰਨੇ ਮਸਟਰੋਲ ਇੰਨੇ ਬੰਦਿਆਂ ਦਾ ਨਿਕਲਿਆ ਹੋਇਆ ਤੇ ਕੰਮ ਘੱਟ ਕਰ ਰਹੇ ਨੇ ਜੀ?
ਸਰ, ਸਾਡੇ ਵੱਲ ਮੰਨ ਲਓ ਡਿਮਾਂਡ ਜੋ ਦਿੱਤੀ ਜਾਂਦੀ, ਅਸੀਂ ਸਾਰੀ ਡਿਮਾਂਡ ਕੱਢਦੇ ਹਾਂ, ਪਰ ਮੌਕੇ 'ਤੇ ਜਿਹੜੀ ਲੇਬਰ ਉਹ ਸਮੇਂ ਸਿਰ ਜ਼ਿਆਦਾ ਲੇਬਰ ਨਹੀਂ।
ਇਹ ਤੁਹਾਡੇ ਵੱਲੋਂ ਚੈਕਿੰਗ ਵੀ ਕੀਤੀ ਜਾਂਦੀ ਜਾ ਕੇ ਮੌਕੇ ਤੇ?
ਹਾਂਜੀ, ਕਈ ਪਿੰਡਾਂ 'ਚ ਮੌਕੇ 'ਤੇ ਚੈੱਕ ਕੀਤਾ ਜਾਂਦਾ ਹੈਗਾ, ਮਤਲਬ ਕੰਮ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਹਾਂਜੀ,
ਜੇਕਰ ਮਜ਼ਦੂਰ ਘੱਟ ਪਾਏ ਜਾਂਦਾ, ਐਕਸ਼ਨ ਲਿਆ ਜਾਂਦਾ ਵਿਭਾਗ ਵੱਲੋਂ, ਜਿਹੜੇ ਸੰਬੰਧਿਤ ਕੰਮ ਕਰਵਾ ਰਹੇ ਹੁੰਦੇ ਨੇ ਪੰਚਾਇਤ ਜਾਂ ਮੇਟ?
ਦੇਖੋ ਜੀ, ਜੋ ਸਾਨੂੰ ਜੀਆਰਐਸ ਵੱਲੋਂ ਡੇਲੀ ਪ੍ਰੋਗਰੈਸ ਸਾਡੇ ਕੋਲ ਡੀਪੀਆਰ ਆਉਂਦੀ ਹੈ 10-11 ਵਜੇ ਤੱਕ, ਜਿੰਨੇ ਬੰਦੇ ਹੁੰਦੇ ਆ ਸਾਡੇ ਵੱਲੋਂ ਡੀਪੀਆਰ ਦਿੱਤੀ ਜਾਂਦੀ ਹੈ ਤੇ ਜੋ ਵੀ ਉਸ ਦਿਨ ਦੀ ਡੀਪੀਆਰ ਫਿਰ ਜਦੋਂ ਮਸਟਰੋਲ ਖਤਮ ਹੋਣ ਤੋਂ ਬਾਅਦ ਮੈਚ ਕੀਤੀ ਜਾਂਦੀ ਸੀ।
ਦਿਨ ਵਿੱਚ ਕਿੰਨੇ ਵਾਰੀ ਹਾਜ਼ਰੀ ਲੱਗਦੀ ਹੈ ਜਿਹੜੀ ਜੀ?
ਦੋ ਵਾਰੀ ਲੱਗਦੀ ਹੈ।
ਜੀ।